ਗੰਨੇ ਦੇ ਰੇਟ ਨੂੰ ਪੰਜਾਬ ਸਰਕਾਰ ਦੇ ਵੱਲੋਂ 11 ਰੁਪਏ ਕੀਤਾ ਗਿਆ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ ਕਿ 14 ਰੁਪਏ ਨੂੰ ਲੈ ਕੇ ਵਾਅਦਾ ਕੀਤਾ ਗਿਆ ਸੀ ਤੇ ਪੰਜਾਬ ਸਰਕਾਰ ਨੇ ਆਪਣੇ ਵਾਅਦੇ ਤੋਂ ਮੁੱਕਰੀ ਹੈ, ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫੇਰ ਇੱਕ ਵਾਰ ਧਰਨਾ ਦੇਵਾਂਗੇ ਤੇ ਸਰਕਾਰਾਂ ਦੇ ਕੰਨਾਂ ਦੇ ਵਿੱਚ ਆਵਾਜ਼ ਪਾਵਾਂਗੇ ਕਿ ਤੁਸੀਂ ਸਾਡੇ ਨਾਲ ਮੁੜ ਤੋਂ ਧੋਖਾ ਕੀਤਾ ਹੈ।
ਦੇਖੋ, ਗੱਲ ਇਹ ਹੈਗਾ ਜੀ ਕਿ ਕਿਸਾਨਾਂ ਨੇ ਜਿਹੜਾ ਅੰਦੋਲਨ ਦਿੱਲੀ ਦੇ ਵਿੱਚ ਲਾਇਆ ਸੀ, ਉਸ ਨੇ ਇੰਟਰਨੈਸ਼ਨਲ ਲੈਵਲ ਤੇ ਇੱਕ ਐਡਾ ਮਤਲਬ ਸੰਘਰਸ਼ ਫੜ ਲਿਆ ਸੀ ਉਸ ਨੇ। ਉਹ ਵੀ ਮੈਨੂੰ ਲੱਗਦਾ ਮੈਂ ਵੀ ਉਸ ਤੋਂ ਵੀ ਮੈਂ ਸੈਟੀਸਫਾਈਡ ਨਹੀਂ ਹੈਗਾ ਕਿ ਜਿਹੜੇ ਫੈਸਲੇ ਉਦੋਂ ਕਰਾ ਕੇ ਉੱਠਣਾ ਚਾਹੀਦਾ ਸੀ, ਉਹ ਕਿਤੇ ਨਾ ਕਿਤੇ ਅਧੂਰੇ ਰਹਿ ਗਏ। ਔਰ ਅੱਜ ਜਿਹੜਾ ਹੈਗਾ ਮਰ ਰਿਹਾ, ਸਭ ਤੋਂ ਵੱਧ ਕਿਸਾਨ ਹੀ ਮਰ ਰਿਹਾ। ਤੁਸੀਂ ਚੱਕ ਕੇ ਦੇਖ ਲਓ, ਬਜਟ ਚੱਕ ਲਓ, ਪਿਛਲਾ ਚੱਕ ਲਓ ਤੋਂ ਪਿਛਲਾ ਚੱਕ ਲਓ, ਜੇ ਚਾਹੇ ਪੰਜਾਬ ਸਰਕਾਰ ਦਾ ਚਾਹੇ ਸੈਂਟਰ ਸਰਕਾਰ ਦਾ, ਤੁਸੀਂ ਮੈਨੂੰ ਦੱਸ ਦਿਓ ਕਿ ਇੱਕ ਪੈਸਾ ਜਿਹੜਾ ਹੈਗਾ ਕਿਸਾਨੀ ਸੰਭਾਲਣ ਵਾਸਤੇ ਦਿੱਤਾ ਗਿਆ ਹੋਵੇ। ਪਿੱਛੇ ਹੜ੍ਹ ਆਏ ਆ, ਕਹਿੰਦਾ ਸੀ ਬਿੱਲੀ ਦਾ, ਕੁੱਤੇ ਦਾ, ਮੁਰਗੀ ਦਾ ਮੈਂ ਖਰਚੇ ਦਊਂਗਾ ਜੀ, ਉਹ ਕਿੱਥੇ ਤੇ ਗਏ ਉਹ? ਅੱਜ ਤੁਸੀਂ ਇੱਧਰ ਸਾਈਡਾਂ ਤੇ ਚਲੇ ਜਾਓ, ਫਿਰੋਜ਼ਪੁਰ, ਇਹ ਫਾਜ਼ਿਲਕਾ ਸਾਈਡ ਦੇ ਉੱਤੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ 3-3 ਫੁੱਟ ਰੇਤਾ ਪਿਆ, ਜਿਹੜਾ ਅੱਜ ਤੱਕ ਚੱਕਿਆ ਨਹੀਂ ਗਿਆ ਔਰ ਚੱਕਿਆ ਨਹੀਂ ਜਾਊਗਾ, ਤੇ ਫਿਰ ਕਿਸਾਨ ਕਿਵੇਂ ਜਿਉਂਦਾ ਰਹੂਗਾ? ਅੱਜ ਸਭ ਤੋਂ ਪਹਿਲਾਂ ਤਾਂ ਤੁਸੀਂ ਗੰਨੇ ਦੀ ਗੱਲ ਕਹਿ ਲਓ, ਆਉਣ ਵਾਲੇ ਟਾਈਮ ਦੇ ਵਿੱਚ ਨਰਮਾ ਜਿਹੜਾ ਪੂਰਾ ਮਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਉੱਥੇ ਸਾਰਾ ਹੋਇਆ, ਉਹ ਸਾਰੀਆਂ ਗੱਲਾਂ ਜਿਹੜੀਆਂ ਕਿਤੇ ਨਾ ਕਿਤੇ ਕਿਸਾਨ ਮਾਰੂ ਨੀਤੀਆਂ, ਪੰਜਾਬ ਨੂੰ ਮਾਰੂ, ਪੰਜਾਬ ਮਾਰੂ ਨੀਤੀਆਂ ਰਾਹੀਂ ਕਿਸਾਨ ਮਾਰੂ, ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ।
ਜੇ ਨਸ਼ਿਆਂ ਨੂੰ ਗੱਲ ਲੈ ਕੇ ਕਰੀਏ, ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਨੇ 4 ਮਹੀਨੇ ਦਾ ਸਮਾਂ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਅਸੀਂ ਨਸ਼ਾ ਖਤਮ ਕਰ ਦੇਵਾਂਗੇ, ਪਰੰਤੂ ਹੁਣ ਤਾਂ ਕਾਫੀ ਸਮਾਂ ਹੋ ਗਿਆ, ਨਸ਼ਾ ਖਤਮ ਨਹੀਂ ਹੋਇਆ ਹੈਗਾ।
ਨਸ਼ਾ ਤਾਂ ਇਹ ਆਪ ਜਿਹੜਾ ਹੈਗਾ ਸਰਕਾਰਾਂ ਦੇ ਉਹਦੇ ਤੇ ਵਿਕ ਰਿਹਾ। ਕਿੰਨੇ ਵਾਰ ਜਿਹੜਾ ਹੈਗਾ ਪੰਜਾਬ ਦੇ ਗਵਰਨਰ ਸਾਹਿਬ ਨੇ ਡੀਜੀਪੀ ਔਰ ਚੀਫ ਸੈਕਟਰੀ ਦੀ ਹਾਜ਼ਰੀ ਦੇ ਵਿੱਚ ਇਹ ਕਿਹਾ ਕਿ ਨਸ਼ਾ ਸਕੂਲਾਂ ਦੇ ਵਿੱਚ ਪਹੁੰਚ ਚੁੱਕਿਆ, ਨਸ਼ਾ ਘਰ ਘਰ ਪਹੁੰਚ ਚੁੱਕਿਆ। ਜਿਹੜੇ ਉੱਥੇ ਬੈਠੇ ਸੀ ਸੋਫਿਆਂ ਦੇ ਉੱਤੇ, ਉਹ ਦੇਣ ਜਵਾਬ ਵੀ ਨਸ਼ਾ ਕਿਵੇਂ ਖਤਮ ਹੋਊਗਾ, ਕਿੱਥੋਂ ਆ ਰਿਹਾ ਨਸ਼ਾ, ਕੌਣ ਇਹਦੇ ਲਈ ਜ਼ਿੰਮੇਵਾਰ ਹੈਗਾ। ਪਰ ਚੁੱਪ ਵੱਟੀ ਵੀ ਹੈ। ਜੇ ਉਹਨਾਂ ਨੇ ਚੁੱਪ ਵੱਟੀ, ਅਫਸਰਾਂ ਨੇ ਚੁੱਪ ਵੱਟੀ ਵੀ ਹੈ, ਇਹਦਾ ਮਤਲਬ ਸਰਕਾਰ ਦੀ ਜਿਹੜੀ ਹੈਗੀ ਆ ਵਿੱਚ ਜਿਹੜਾ ਹੈਗਾ ਉਹਨਾਂ ਦਾ ਹੱਥ ਹੈਗਾ।
ਤੇ ਗੱਲ ਕਰੀਏ ਹੁਣ ਨਸ਼ੇ ਨੂੰ ਲੈ ਕੇ ਆਪਾਂ ਗੱਲ ਕਰੀਏ ਜੀ, ਤੇ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨਹੀਂ ਸੀਗੀ, ਉਦੋਂ ਮੁੱਖ ਮੰਤਰੀ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਨਸ਼ਾ ਇਹ ਸਰਕਾਰਾਂ ਵਿਕਾਉਂਦੀਆਂ ਨੇ, ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ। ਕੀ ਲੱਗਦਾ ਕਿ ਅੱਜ ਜਿਹੜੀ ਨਸ਼ਾ ਵਿਕ ਰਿਹਾ ਉਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਹੱਥ ਆ?
ਮੇਰਾ ਪਹਿਲਾ ਸਵਾਲ ਇਹ ਸੀ ਵੀ ਜੇ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ ਹੱਥ, ਤਾਂ ਉਹਦੇ ਤੇ ਬਿਆਨ ਦੇਣ ਚ ਆਪਣਾ ਡੀਜੀਪੀ ਸਾਹਿਬ ਔਰ ਆਮ ਆਦਮੀ ਪਾਰਟੀ, ਸੌਰੀ, ਇਹ ਚੀਫ ਸੈਕਟਰੀ ਸਾਹਿਬ ਦੱਸਣ ਕਿ ਗਵਰਨਰ ਸਾਹਿਬ ਤੁਸੀਂ ਝੂਠ ਬੋਲ ਰਹੇ ਹੈਗੇ ਆ, ਸਰਕਾਰ ਦਾ ਕੋਈ ਹੱਥ ਨਹੀਂ ਹੈਗਾ। ਦੇਖੋ, ਡੀਜੀਪੀ ਔਰ ਚੀਫ ਸੈਕਟਰੀ, ਇਹ ਸਰਕਾਰ ਹੈ, ਇਹ ਕੋਈ ਇਹ ਨਹੀਂ ਹੈਗਾ ਇਹ ਅਫਸਰ ਹੈ, ਅਫਸਰ ਨਹੀਂ, ਇਹ ਸਰਕਾਰ ਹੈ, ਸਰਕਾਰ ਦੇ ਨੁਮਾਇੰਦੇ ਹੈ। ਇਹ ਦੇਣ ਜਵਾਬ ਕਿ ਨਸ਼ਾ ਕੌਣ ਵਿਕਾ ਰਿਹਾ। ਸੋ ਇਹ ਨਸ਼ਾ ਜਿਹੜਾ ਹੈਗਾ ਤੇ ਜ਼ਿੰਮੇਵਾਰੀ ਤਾਂ ਤੈਅ ਹੋਣੀ ਚਾਹੀਦੀ ਹੈ।
ਜੀ।
ਇਹਨਾਂ ਨੂੰ ਮੰਨਣਾ ਪਏਗਾ। ਹਰ ਚੀਜ਼ ਦੀ ਗੱਲ ਕਰ ਲਓ, ਜਿਸ ਗੱਲ ਦੇ ਉੱਤੇ ਭਗਵੰਤ ਮਾਨ ਸਰਕਾਰ ਲੈ ਕੇ ਆਏ, ਉਹਨਾਂ ਦੇ ਵਿੱਚ ਨੰਬਰ 1 ਬੇਅਦਬੀ ਸੀ, ਉਹਦਾ ਕੀ ਬਣਿਆ? ਨਸ਼ਾ ਸੀ, ਉਹਦਾ ਕੀ ਬਣਿਆ? ਮਾਈਨਿੰਗ ਸੀ, ਉਹਦਾ ਕੀ ਬਣਿਆ? ਸਾਰੀਆਂ ਉਵੇਂ ਦੀਆਂ ਉਵੇਂ ਧੜੱਲੇ ਨਾਲ, ਬਲਕਿ ਡਬਲ ਜ਼ੋਰ ਦੇ ਨਾਲ ਚੱਲ ਰਹੀਆਂ ਔਰ ਪੈਸਾ ਜਿਹੜਾ ਹੈਗਾ ਇਕੱਠਾ ਕਰਿਆ ਜਾ ਰਿਹਾ ਆ। ਸ਼ਰਾਬ ਦੇ ਵਿੱਚ ਸ਼ਰਾਬ ਘੁਟਾਲਾ ਦਿੱਲੀ ਦੇ ਵਿੱਚ ਕਿੱਡਾ ਹੋਇਆ, ਉਹੀ ਨੀਤੀ ਪੰਜਾਬ ਦੇ ਵਿੱਚ ਲਾਈ ਵੀ ਆ। ਕੱਲ ਜਿਹੜਾ ਹੈਗਾ ਤੁਹਾਨੂੰ ਪਤਾ ਹੀ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ 300 ਕਰੋੜ ਰੁਪਈਆ ਫੜਿਆ ਗਿਆ। ਇਹ ਕਿੱਥੇ ਤੋਂ ਹੋ ਰਿਹਾ ਹੈਗਾ? ਇਹਦੀਆਂ ਜ਼ਿੰਮੇਵਾਰੀਆਂ ਤੈਅ ਹੋਣਗੀਆਂ। ਇਹਨਾਂ ਨੂੰ ਦੱਸਣਾ ਚਾਹੀਦਾ ਹੈਗਾ ਕਿ ਇਹ ਜਿਹੜੇ ਹੈਗੇ ਚੋਰ ਔਰ ਕਾਲੀਆਂ ਭੇਡਾਂ, ਇਹਨਾਂ ਦਾ ਇਫੈਕਟ ਕਿਹਨੂੰ ਹੋ ਰਿਹਾ? ਆਮ ਜਨਤਾ ਨੂੰ, ਆਮ ਪਬਲਿਕ ਨੂੰ।
ਜੀ।
ਸੋ ਆਮ ਪਬਲਿਕ ਪਿਸ ਰਹੀ ਹੈ। ਆਮ ਪਬਲਿਕ ਇਸ ਕਰਕੇ ਪਿਸ ਰਹੀ ਹੈ ਕਿ ਉਹਨਾਂ ਦੇ ਲਏ ਵੇ ਗਲਤ ਫੈਸਲੇ ਉਹਨਾਂ ਦੇ ਅੱਗੇ ਆ ਰਹੇ।